ਅਸੀਂ ਸ਼ੁਰੂ ਹੋ ਰਹੇ ਹਾਂ 1 ਜਨਵਰੀ ਨੂੰ ਹਰ ਜ਼ਿਲ੍ਹੇ 'ਚ ਹਰ ਪਿੰਡ 'ਚ ਲਾਹ ਬੰਦੀ ਕਰਕੇ ਪੂਰਾ ਪੰਜਾਬ ਜਾਮ ਕਰਾਂਗੇ ਪੂਰਾ ਪੰਜਾਬ ਤੇ ਚੀਕਾਂ ਮਰਵਾ ਦਾਂਗੇ ਇਹ ਗੱਲ ਕੋਈ ਭੁਲੇਖਾ ਕੱਢ ਦਿਓ ਵੀ ਤੁਸੀਂ ਸਾਨੂੰ ਪਾਣੀ ਜਰਾਂ ਪਾ ਕੇ ਮਾਰ ਦਿਓਗੇ ਜਾਂ ਸਾਨੂੰ ਚਪਰਾਂ ਲਈ ਹੜੀਆਂ ਆਵਾਜ਼ਾਂ ਬੰਦ ਕਰ ਦੋਗੇ ਜੋ ਤੁਹਾਡੇ ਮਨ ਚਾਉਂਦਾ ਕਰਿਓ ਪਰ ਤੁਹਾਨੂੰ ਇਹ ਕਦਾਸਤਾ ਵੀ ਕੱਲਾ ਲੁਧਿਆਣਾ ਹੋਇਆ ਸੀ ਤੇ ਤਰੀਕ ਨੂੰ ਥੋੜਾ ਡਾਟ ਪੈ ਗਿਆ ਸੀਗਾ ਹੁਣ ਪੂਰਾ ਪੰਜਾਬ ਜਾਮ ਹੋਏ ਗੱਲ ਖਿਆਲ ਰੱਖਿਓ ਤੇ ਪੰਜਾਬ ਦੇ ਲੋਕਾਂ ਨੂੰ ਪੀੜਾ ਬਾਈ ਖੜੇ ਹੋ ਜੋ ਹੁਣ ਕੋਈ ਮੌਕਾ ਨਹੀਂ ਨਾ ਸੀ ਕੋਈ ਅਪੀਲ ਕਰਨ ਦੀ ਨਾ ਕੋਈ ਦਲੀਲ ਜਿਵੇਂ ਬਾਈ ਨੇ ਕਿਹਾ ਆ ਸਾਰਾ ਪੀਲਾ ਦਿੱਲਾ ਦੇ ਪਰੰਦੇ ਨੇ ਯਾਰ ਆ ਪੀਲੇ ਦਿੱਲੇ ਵੀ ਛੱਡ ਦਿਓ ਮੈਂ ਕਹਿੰਦਾ ਸਾਰੇ ਅਗਲਾ ਛੱਡ ਦਿਓ ਕੀ ਪਾਣੀ ਚ ਜ਼ਹਿਰ ਪਾਉਣਾ ਜਾਇਜ਼ ਆ ਦੁਨੀਆਂ ਭਰ ਦੇ ਵਿੱਚ ਲੋਕਾਂ ਨੇ ਰੌਲੇ ਪਾ ਕੇ ਭਾਰਤ ਨੇ ਵਿੱਚ ਸਾਊਥ ਦੇ ਵਿੱਚ ਲੋਕਾਂ ਨੇ ਹਾਈ ਕੋਰਟਾਂ ਚ ਜਾ ਕੇ ਕੇਸਾਂ ਇਹ ਜ਼ਹਿਰਾਂ ਬੰਦ ਕਰਤੀਆਂ ਦੁਨੀਆਂ ਦੇ ਵਿੱਚ ਵੱਡੇ ਵੱਡੇ ਦਰਿਆ ਨਦੀਆਂ ਸਾਫ਼ ਕਰਤੇ ਤੇ ਸਾਡੇ ਕਿਉਂ ਨਹੀਂ ਹੋ ਰਿਹਾ ਯਾਰ ਹਰਾਨੀ ਦੀ ਗੱਲ ਆ ਇੰਨਾ ਕੋ ਸਾਹਮਣੇ ਵਾਪਰ ਰਿਹਾ ਲੋਕ ਮਰ ਰਹੇ ਆ ਕੋਈ ਸਰਕਾਰ ਦੂਜੀ ਗੱਲ 허ਾਨੀ ਇਸ ਗੱਲ ਤੋਂ ਹੁੰਦੀ ਹੈ ਸਰਕਾਰਾਂ ਦੀ ਮਜਬੂਰੀ ਹੈ ਆਮ ਆਦਮੀ ਪਾਰਟੀ ਦੀ ਮਜਬੂਰੀ ਹੈ ਕੀ ਮਜਬੂਰੀ ਹੈ ਮੋਟਾ ਫੰਡ ਚੜਦਾ ਚੜਾਵਾ ਚੜਦਾ ਅਗਲੇ ਨੇ ਦਿੱਲੀ ਇਲੈਕਸ਼ਨ ਲੜਨੀ ਹੈ ਤੇ ਹਰ ਪਾਰ ਰੁਪਿਆ ਇਹਨਾਂ ਨੂੰ ਇਕੱਠਾ ਕਰਨਾ ਡੰਗਾਆਂ ਤੋਂ ਐਵੇਂ ਨਹੀਂ ਇੱਥੇ ਬਾਬੂ ਕੁਮਾਰ ਤੇ ਨਹਿਰ ਵਰਗੇ ਲਿਆ ਕੇ ਸੀਐਮ ਦੀ ਕੋਠੀ 'ਚ ਬਿਠਾਏ ਹੋਏ ਅਗਲੇ ਨੇ ਉਹਦੇ ਸਿਰ ਤੇ ਐ ਉਹ ਸਾਰਾ ਰੁਪਿਆ ਇੱਥੋਂ ਹਰ ਪਾਰ ਰੁਪਿਆ ਦੀ ਇਹਨਾਂ ਦੀ ਖੇਡ ਹੋਈ ਵੀ ਆ ਗੱਲਬਾਤ ਇਹਨਾਂ ਦੀ ਗਣੀ ਮਿੱਠੀ ਆ ਵੀ ਅਸੀਂ ਕੁਝ ਬੰਦ ਨਹੀਂ ਕਰਦੇ ਤੂੰ ਰੁਪਿਆ ਚੜਾਓ ਅਸੀਂ ਦਿੱਲੀ ਇਲੈਕਸ਼ਨ ਲੜਨੀ ਹੈ ਇਹ ਸਾਰਾ ਉੱਧਰ ਨੂੰ ਲਿਜਾ ਰਹੇ ਆ ਕਹਾਣੀ ਸੋ ਇਸ ਕਰਕੇ ਇਹਦਾ ਜਦੋਂ ਸਮਝਦੇ ਆ ਮਜਬੂਰੀ ਹੈ ਇਹਦਾ ਪੈਸੇ ਇਕੱਠੇ ਕਰਨੇ ਆ ਡਾਂਗਾਂਆਂ ਤੋਂ ਪੈਸੇ ਲੈਣੇ ਆ ਖਾਣੇ ਆ ਇਹ ਚਲਾ ਰਹੇ ਆ ਵਿਰੋਧੀਆਂ ਦੀ ਕੀ ਮਜਬੂਰੀ ਆ ਐਸ ਵੇਲੇ ਕਾਂਗਰਸ ਕਿੱਥੇ ਆ ਯਾਰ ਹੈ ਵੈਸੇ ਵਿਰੋਧੀ ਤੇਰਾ ਭਾਜੀਪੀ ਵਾਲੇ ਕਿੱਥੇ ਆ ਭਾਈ ਅਕਾਲੀ ਦਲ ਬਾਦਲ ਕਿੱਥੇ ਆ ਉਹ ਕਿ ਚੁੱਪ ਨੇ ਉਹ ਤਾਂ ਆਪਣੇ ਆਪ ਨੂੰ ਇਹ ਦਰਸਾ ਰਹੇ ਆ ਵੀ ਇਹਨਾਂ ਨੂੰ ਲਾਹੋ ਤੇ ਅਸੀਂ ਆਵਾਂਗੇ ਵੀ ਸਾਨੂੰ ਕੁਰਸੀ ਸਭਾਓ ਸਾਰਾ ਜੋਰ ਜਿੰਨੀਆਂ ਤਰ੍ਹਾਂ ਨੇ ਚਾਹੇ ਕਾਲੀ ਦਲਾ ਚਾਹੇ ਕਾਂਗਰਸਾ ਚਾਹੇ ਭਾਜਪਾ ਇਸ ਗੱਲ ਤੇ ਜੋਰ ਲਾਈ ਜਾਂਦੇ ਆ ਕਿ ਅਸੀਂ ਆਉਣਾ ਜੀ ਸਾਨੂੰ ਸੁਭਾ ਦਿਓ ਆਹ ਮੁੱਦੇ ਤੇ ਚੁੱਪ ਕਿਉਂ ਹੋ ਬਈ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਸਾਰਿਆਂ ਪ੍ਰਧਾਨਾਂ ਦੀ ਵਿਰੋਧੀ ਧਰ ਦੇ ਨੇਤਾ ਜਿਹੜੇ ਹੈਗੇ ਉਹਨਾਂ ਲੋਕਾਂ ਦੀ ਤੁਸੀਂ ਇੱਕ ਵਾਰੀ ਜਾ ਕੇ ਇੰਟਰਵਿਊ ਕਰੋ ਪੁੱਛੋ ਵੀ ਤੁਸੀਂ ਚੁੱਪ ਕਿਉਂ ਆ ਜੀ ਕੀ ਇਹ ਮੁੱਦਾ ਇਹ ਕਾਲੇ ਪਾਣੀ ਦੀ ਟੀਮ ਦਾ ਮੁੱਦਾ ਹੈ ਇਹ ਦੋ ਚਾਰ ਲੋਕਾਂ ਦਾ ਮੁੱਦਾ ਹੈ ਇਕੱਲੇ ਲੁਧਿਆਣੇ ਦਾ ਮੁੱਦਾ ਪੂਰੇ ਪੰਜਾਬ ਦਾ ਮੁੱਦਾ ਹੈ ਇਹ ਇਕੱਲਾ ਬੁੱਢਾ ਦਰਿਆ ਛੱਡੋ ਸਾਦੋ ਲਈ ਛੱਡੋ ਰਾਵੀ ਦਰਿਆ ਛੱਡੋ ਇੱਥੇ ਜਿਹੜਾ ਧਰਤੀ 'ਚ ਬੋਰ ਕਰਕੇ ਪਾਈ ਜਾਂਦੇ ਆ ਆ ਜਹਾਂਗੀਰ ਪਿੰਡ ਰਾਤ ਹੀ ਜਹਾਂਗੀਰ ਪਿੰਡ ਸਰੂਰ ਦੇ ਵਿੱਚ ਜਹਾਂਗੀਰ ਪਿੰਡ ਦੇ ਵਿੱਚ ਫੈਕਟਰੀ ਲੱਗੀ ਹੋਈ ਆ ਮੈਨੂੰ ਫੋਨ ਆਇਆ ਮੁੰਡਾ ਉਹਨੇ ਵੀਡੀਓ ਮੈਨੂੰ ਬਣਾ ਕੇ ਭੇਜੀ ਬੋਰਾਾਂ ਦੇ ਵਿੱਚੋਂ ਨਾਲ-ਨਾਲ ਫੈਟਰੇ ਝੱਗ ਨਿਕਲਣ ਲੱਗੀ ਜਿਵੇਂ ਜੀਰੇ ਨਿਕਲੀ ਸੀਗੀ ਜਿਵੇਂ ਆ ਕੇਆਰਬੀਐਲ ਫੈਕਟਰੀ ਲੱਗੀ ਸੀ ਧੂਰੀ ਤੇ ਉੱਥੇ ਯਾਰ ਨਿਕਲੀ ਆਸੇ ਪਾਸੇ ਬੋਰਾਾਂ ਦੇ ਵਿੱਚੋਂ ਤੇ ਲੋਕ ਉੱਠ ਕੇ ਖੜੇ ਹੋਏ ਸੀ ਉਹ ਫੈਕਟਰੀ 30 ਸਾਲ 35 ਸਾਲ ਕੇਆਰਬੀਲ ਫੈਕਟਰੀਆਂ ਵਰਗੀਆਂ ਜੈਣਾ ਪਾ ਕੇ ਬੰਦ ਕਰਕੇ ਆਪਣਾ ਮੁਨਾਫਾ ਲੈ ਕੇ ਟੱਪ ਜਾਂਦੀਆਂ ਨੇ ਤੇ ਮਰੋ ਲੋਕਾਂ ਨੂੰ ਮਰਨ ਲਈ ਉਹ ਪਾਣੀ ਛੱਡ ਦਿੱਤਾ ਜਾਂਦਾ ਇਹ ਇੱਕ ਥਾਂ ਦਾ ਨਹੀਂ ਮਸਲਾ ਨਹੀਂ ਹੈਗਾ ਭਰਾਵੋ ਇਹਦਾ ਸੋਚੋ ਵੀ ਕੱਲਾ ਬੁੱਢਾ ਤੇ ਰਿਆ ਸਤਲੋਜ ਆਇਆ ਕਲਾ ਦੱਖਣੀ ਮਾਲਵਾ Rajasthan ਦਾ ਮਸਲਾ ਪੂਰੇ ਪੰਜਾਬ ਦਾ ਮਸਲਾ ਸੋ ਇਹ ਤੁਹਾਨੂੰ ਦੱਸਦਾ ਵੀ ਸਮੇਂ-ਸਮੇਂ ਤੇ ਅਸੀਂ ਤੁਹਾਡੇ ਨਾਲ ਸੰਪਰਕ 'ਚ ਹਾਂ ਪੂਰੇ ਪੰਜਾਬ 'ਚ ਅੱਗੇ ਤਾਂ ਅਸੀਂ ਕਿਹੜੀ ਕੱਲੇ ਦੱਖਣੀ ਮਾਲਵੇ 'ਚ ਜਾਂ Rajasthan ਹੁਣ ਪੂਰਾ ਪੰਜਾਬ ਅਸੀਂ ਜਿਵੇਂ ਭਾਈ ਮੋਤੋਜ ਨੇ ਕਹਿਤਾ ਕਿ ਜਨਵਰੀ ਤੋਂ ਸ਼ੁਰੂ ਹੈ ਬਸ ਆ ਕਿਤੇ ਵੱਡਾ ਇਕੱਠ ਹੈ ਵੱਡੇ ਇਕੱਠ ਦੇ ਵਿੱਚ ਇਸ ਸਮੇਂ ਕਿਹੜੀਆਂ ਸੱਦੇ ਦੇਣੇ ਨੇ ਕੀ ਪ੍ਰੋਗਰਾਮ ਲਿਕਣਾ ਕਿਹੜੇ ਜਾਮ ਕਰਨੇ ਕਿੱਧਰ ਨੂੰ ਵਧਣਾ ਇਹ ਸਮੇਂ-ਸਮੇਂ ਤੇ ਤੁਹਾਨੂੰ ਅਸੀਂ ਦੱਸਦੇ ਰਹਾਂਗੇ ਬਸ ਮੇਰਾ ਵੀ ਉਧੇ ਬੇਨਤੀ ਹੈ ਕਿ ਲਾਂਬ ਬੰਦ ਹੋਏ ਇਕੱਠੇ ਹੋ ਕੇ ਪੈਰ ਜੁੱਤੀਆਂ ਪਾਇਓ ਜੋ ਮਰਜ਼ੀ ਹੋ ਜਾਏ ਪੰਜਾਬ ਦੇ ਲੋਕਾਂ ਨਾਲ ਅਸੀਂ ਵਾਅਦਾ ਕਰਦੇ ਹਾਂ ਤੁਹਾਡੇ ਨਾਲ ਹੀ ਵੀ ਇਹ ਯਾਰਾਂ ਬੰਦ ਕਰਨੀਆਂ ਤੇ ਅਸੀਂ ਆਪਣਾ ਹੇਠਲਾ ਪਾਣੀ ਵੀ ਬਚਾਉਣਾ ਮੁੱਦਾ